कहाँ गए थे? कब गए थे?
तुषार बताया ना नाम आपने?
ਫਾਇਦਾ ਕੀ ਹੈ? ਉਹੀ ਤਾਂ ਗੱਲ ਹੈ। ਕੰਮ ਇੱਕ ਨੇ ਕਰਨਾ।
ਹਾਂਜੀ, ਮੇਰਾ ਹੀ ਹੈ। ਨਾ, ਨਾ ਜੀ, ਮੇਰਾ ਹੀ ਹੈ ਭਾਈ।
ਜਿਵੇਂ ਕਿ ਤੁਹਾਨੂੰ ਪਤਾ ਹੈਗਾ ਕਿ ਆਪਣੇ ਇੱਕ ਤੋਂ 15 ਅਗਸਤ ਨੂੰ ਮੁੱਖ ਰੱਖਦੇ ਹੋਏ ਜਿਹੜਾ ਹੈਗਾ ਸਿਕਿਉਰਿਟੀ ਪੂਰੇ ਸਟੇਟ 'ਚ ਅਲਰਟ ਕੀਤੀ ਹੋਈ ਹੈਗੀ ਤੇ ਉਸੇ ਸੰਬੰਧ 'ਚ ਹੁਸ਼ਿਆਰਪੁਰ 'ਚ ਵੀ ਅਸੀਂ ਸਿਕਿਉਰਿਟੀ ਸਟੇਟਸ ਅਪਗ੍ਰੇਡ ਕਰਕੇ ਚਾਕ ਚੌਬੰਦ ਪੂਰੀ ਸੁਰੱਖਿਆ ਵਿਵਸਥਾ ਕੀਤੀ ਹੋਈ ਹੈ। ਤੇ ਤੁਸੀਂ ਪਿਛਲੇ ਕੁਝ ਦਿਨਾਂ ਤੋਂ ਆਬਜ਼ਰਵ ਕੀਤਾ ਹੋਣਾ ਕਿ ਆਪਾਂ ਕਾਫੀ ਰੈਂਡਮ ਸਰਚੇਜ, ਚੈਕਿੰਗ ਆਪਰੇਸ਼ਨਸ ਤੇ ਜਿਹੜਾ ਹੈਗਾ ਨਾਕਾਬੰਦੀ ਚੱਲ ਰਹੀ ਹੈਗੀ। ਉਸੇ ਲੜੀ ਦੇ ਵਿੱਚ ਜਿਹੜਾ ਹੈਗਾ ਅੱਜ ਖਾਸ ਤੌਰ ਤੇ ਰੇਲਵੇ ਸਟੇਸ਼ਨ, ਬੱਸ ਸਟੈਂਡ ਅਤੇ ਪਾਰਕਿੰਗ ਏਰੀਆ, ਜਿਹੜੇ ਅਲੱਗ-ਅਲੱਗ ਗੇਟ ਹੈਗੇ, ਜਿਹੜੀ ਸੰਗਤਾਂ ਆ ਰਹੀ ਹੈਗੀ, ਜਾ ਰਹੀ ਹੈਗੀ, ਉਹਨਾਂ ਦੇ ਵਿੱਚ ਜਿਹੜਾ ਹੈਗਾ ਕੋਈ ਸਸਪੀਸ਼ੀਅਸ ਬੰਦਾ, ਸ਼ੱਕੀ ਬੰਦਾ ਕੋਈ ਉਹਨਾਂ ਦੀ ਆੜ ਦੇ ਵਿੱਚ ਮੂਵ ਕਰਦਾ ਹੈਗਾ ਜਾਂ ਹੋਰ ਕਰਦਾ ਹੈਗਾ, ਉਹਨਾਂ ਦੀ ਚੈਕਿੰਗ, ਡਿਫਰੈਂਟ ਡਿਫਰੈਂਟ ਬੈਗੇਜਸ ਚੈੱਕ ਕਰਨਾ, ਉਹ ਸਾਰਾ ਜਿਹੜਾ ਹੈਗਾ, ਕਿਉਂਕਿ ਤੁਹਾਨੂੰ ਪਤਾ ਆਪਣਾ 15 ਅਗਸਤ ਦੇ ਨਾਲ ਨਾਲ ਜਿਹੜਾ ਹੈਗਾ ਮਾਤਾ ਚਿੰਤਪੁਰਨੀ ਜੀ ਦਾ ਵੀ ਬੜਾ ਮਹੱਤਵਪੂਰਨ ਜਿਹੜਾ ਇਵੈਂਟ ਚੱਲ ਰਿਹਾ ਹੈਗਾ ਤੇ ਸਾਵਣ ਦੇ ਮਹੀਨੇ 'ਚ ਜਿਹੜਾ ਕਾਫੀ ਰਸ਼ ਹੁੰਦਾ ਹੈਗਾ ਉੱਧਰ, ਤੇ ਉਸ ਸੰਬੰਧ 'ਚ ਵੀ ਕਾਫੀ ਸੰਗਤਾਂ ਆ ਰਹੀ ਹੈਗੀਆਂ। ਚੋਰੀ ਦੀ ਕਈ ਵਾਰਦਾਤਾਂ ਵਿੱਚ ਵੀ ਰਿਪੋਰਟ ਹੁੰਦੀ ਹੈਗੀਆਂ ਔਰ ਤੇ ਉਹਨਾਂ ਸਾਰੀ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ, ਡਰੱਗਸ ਦਾ ਜਿਹੜਾ ਮੂਵਮੈਂਟ ਹੈਗਾ, ਕ੍ਰਿਮੀਨਲ ਦਾ ਮੂਵਮੈਂਟ ਹੈਗਾ, ਉਹਨਾਂ ਨੂੰ ਧਿਆਨ 'ਚ ਰੱਖਦੇ ਹੋਏ ਸਾਡੀ ਰੈਂਡਮ ਚੈਕਿੰਗ ਹੈਗੀ। ਉੱਦਾਂ ਵੀ ਅਸੀਂ ਕਰਦੇ ਰਹਿੰਦੇ ਹਾਂ। ਆਸ ਜਿਹੜਾ ਹੈਗਾ ਸਾਰੇ ਪੂਰੇ ਜ਼ਿਲ੍ਹੇ ਦੇ ਜਿੰਨੇ ਰੇਲਵੇ ਸਟੇਸ਼ਨ ਹੈਗੇ, ਉਹਨਾਂ ਸਾਰਿਆਂ ਤੇ ਕਰਵਾਈ ਜਾ ਰਹੀ ਹੈਗੀ। ਤੇ ਉਹ ਮਾਨਯੋਗ ਡੀਜੀਪੀ ਸਾਹਿਬ ਮਾਨਯੋਗ Special DGP Law and Order ਤੇ ਡੀਆਈਜੀ ਜਲੰਧਰ ਰੇਂਜ ਸਾਹਿਬ ਦੇ ਡਾਇਰੈਕਸ਼ਨਸ ਤੇ ਅਸੀਂ ਕਰ ਰਹੇ ਹਾਂ। ਤੇ ਸਾਡੀ ਚੈਕਿੰਗ ਚੱਲ ਰਹੀ ਹੈਗੀ ਹਾਲੇ ਵੀ ਪੂਰੇ ਜ਼ਿਲ੍ਹੇ 'ਚ, ਤੇ ਬਾਅਦ 'ਚ ਜੋ ਵੀ ਰਿਕਵਰੀਆਂ ਹੋਣਗੀਆਂ, ਚਲਾਨ ਜਾਂ ਕੋਈ ਵਹੀਕਲ ਇੰਪਾਊਂਡ ਹੈ, ਉਹ ਹੋਗਾ, ਸਭ ਡਿਟੇਲ। ਹੁਣ ਵੀ ਅਸੀਂ ਇੱਥੋਂ ਇੱਕ ਬੰਦਾ ਰਾਉਂਡ ਅਪ ਕੀਤਾ ਹੈਗਾ ਜਿੱਥੇ ਚਾਰ ਪੰਜ ਕ੍ਰਿਮੀਨਲ ਕੇਸਿਸ ਨੇ, ਉਹਨੂੰ ਵੀ ਵੈਰੀਫਾਈ ਕਰੋ।
ਸਰ, ਇੱਕ ਨਸ਼ਾ ਨੂੰ ਲੈ ਕੇ ਪਬਲਿਕ ਨੂੰ ਕਾਫੀ ਪਤਾ ਤਾਂ ਹੈ, ਬਟ ਉਹ ਕਹੀਂ ਨਾ ਕਹੀਂ ਮਤਲਬ ਪੁਲਿਸ ਨੂੰ ਇਨਫੋਰਮੇਸ਼ਨ ਦੇਣ ਨੂੰ ਡਰਦੀ ਹੈ, ਤੇ ਕਿਆ ਇਹਦੇ ਵਾਸਤੇ ਕੋਈ police public meet in future ਕੋਈ ਇਦਾਂ
ਜੀ ਦੇਖੋ, ਉਹ ਉਸੇ ਚੀਜ਼ ਨੂੰ ਮੈਂ ਔਨ ਰਿਕਾਰਡ ਆ ਬੜੀ ਜ਼ਿੰਮੇਵਾਰੀ ਨਾਲ ਕਹਿ ਸਕਦਾ ਕਿ ਜਦੋਂ ਪੁਲਿਸ, ਪਬਲਿਕ, ਮੀਡੀਆ ਸਾਰੇ ਇੱਕ ਸਾਥ ਮਿਲ ਕੇ ਇੱਕ ਚੰਗੇ ਇੰਟੈਂਸ਼ਨ ਨਾਲ ਕਿ ਆਪਾਂ ਨਸ਼ਾ ਖਤਮ ਕਰਨਾ ਹੈਗਾ, ਉਸ ਨਾਲ ਚੱਲ ਪੈਣਗੇ ਤੇ ਨਸ਼ਾ ਖਤਮ ਕਰਨ 'ਚ ਮਹੀਨੇ ਨਹੀਂ, ਦਿਨ ਲੱਗਣਗੇ, ਮਤਲਬ ਬਹੁਤ ਜ਼ਿਆਦਾ ਟਾਈਮ ਨਹੀਂ ਲੱਗੇਗਾ। ਜਿੱਦਾਂ ਰੀਸੈਂਟਲੀ ਵੀ ਤੁਹਾਨੂੰ ਪਤਾ ਕਿ ਆਪਾਂ ਕੱਲ੍ਹ ਹੀ ਇੱਥੇ ਕੀਤਾ ਸੀਗਾ ਕਮਾਲਪੁਰ ਮੁਹੱਲੇ 'ਚ, ਕੁਝ ਫੀਡਬੈਕ ਲੋਕਾਂ ਨੇ ਦਿੱਤੇ ਤੇ ਅਸੀਂ ਦੋ ਲੋਕ ਉੱਥੇ ਅਰੈਸਟ ਕੀਤੇ ਹੈਗੇ। ਤੇ ਇਸ ਤਰੀਕੇ ਨਾਲ ਫੀਡਬੈਕ ਬੜਾ ਕਰੂਸ਼ੀਅਲ ਹੈਗਾ। ਕਈ ਵਾਰੀ ਜਿਹੜਾ ਹੈਗਾ ਕਿਸੇ ਬਾਰੇ ਇਨਫੋਰਮੇਸ਼ਨ ਨਹੀਂ ਹੁੰਦੀ ਹੈਗੀ, ਬਟ ਫੀਡਬੈਕ ਦੇ ਨਾਲ, ਇਨਫੋਰਮੇਸ਼ਨ ਦੇ ਨਾਲ ਜਿਹੜਾ ਹੈਗਾ ਉਹ ਸਾਡੀ ਜਿਹੜੀ ਟਾਰਗੇਟਡ ਅਪਰੋਚ ਹੈਗੀ ਉਹਨੂੰ ਹੋਰ ਹੁਲਾਰਾ ਮਿਲਦਾ ਹੈਗਾ, ਸਟਰੈਂਥ ਮਿਲਦੀ ਹੈਗੀ। ਲੋਕਾਂ ਦਾ ਸਪੋਰਟ, ਲੋਕਾਂ ਦਾ ਇਨਫੋਰਮੇਸ਼ਨ, ਅਸੀਂ ਇੱਕ ਟੋਲ ਫ੍ਰੀ ਨੰਬਰ ਵੀ ਜਾਰੀ ਕੀਤਾ ਹੋਇਆ ਹੈਗਾ, ਉਹ ਵੀ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ। ਉਸ ਤੋਂ ਇਲਾਵਾ ਲੋਕਾਂ ਨੂੰ ਇਸੇ ਚੀਜ਼ ਨੂੰ ਸਮਝਾਉਣ ਵਾਸਤੇ, ਇਸੇ ਚੀਜ਼ ਨੂੰ ਕਨਵੇ ਕਰਨ ਵਾਸਤੇ ਜਿਹੜੀ ਪੰਜਾਬ ਪੁਲਿਸ ਦੀ, ਹੁਸ਼ਿਆਰਪੁਰ ਪੁਲਿਸ ਦੀ ਜਿਹੜੀ ਡਰਾਈਵ ਹੈਗੀ ਡਰੱਗਸ ਦੇ ਖਿਲਾਫ, ਇੱਕ ਮੁਕੰਮਲ ਡਰਾਈਵ ਜਿਸ 'ਚ ਆਪਾਂ ਚਾਹੁੰਦੇ ਹੈਗੇ ਹੁਸ਼ਿਆਰਪੁਰ ਤੋਂ ਨਸ਼ਾ ਜੜ੍ਹੋਂ ਖਤਮ ਕੀਤਾ ਜਾਵੇ, ਉਹਦੇ ਵਾਸਤੇ 1300 ਤੋਂ ਜ਼ਿਆਦਾ ਵਿਲੇਜ ਔਰ ਮੁਹੱਲਾ ਡਿਫੈਂਸ ਕਮੇਟੀਆਂ ਆਪਾਂ ਗਠਿਤ ਕੀਤੀ ਹੈਗੀ ਹੁਸ਼ਿਆਰਪੁਰ ਜ਼ਿਲ੍ਹੇ 'ਚ। ਤੇ ਉਹਦੇ ਵਿੱਚ ਹਰ ਵਿਲੇਜ ਡਿਫੈਂਸ ਕਮੇਟੀ 'ਚ 8, 10, 12 ਬੰਦੇ ਜਿਹੜੇ ਪਿੰਡ ਦੇ ਮੋਤਬਾਰ, ਐਕਸ ਸਰਵਿਸਮੈਨ, ਅਲੱਗ-ਅਲੱਗ ਰਿਟਾਇਰਡ ਮੁਲਾਜ਼ਮ ਜਿਹੜੇ ਡਿਪਾਰਟਮੈਂਟਸ ਦੇ ਹੈਗੇ, ਜਿਹੜੇ ਯੂਥ ਜਿਹੜਾ ਆਪਣਾ ਆਰਗੇਨਾਈਜੇਸ਼ਨਸ ਹੈਗੇ, ਐਨਜੀਓ ਹੈਗੇ, ਜਿਹੜੇ ਸਮਾਜ ਵਾਸਤੇ ਕੰਮ ਕਰਦੇ ਹੈਗੇ, ਉਹਨਾਂ ਨੂੰ ਸਾਰਿਆਂ ਨੂੰ ਮਿਲਾ ਕੇ ਉਹ ਗਰੁੱਪਸ ਬਣਾਏ ਗਏ ਹੈਗੇ। ਗਰੁੱਪ ਦਾ ਪਰਪਸ ਹੈਗਾ, ਪਹਿਲੀ ਚੀਜ਼ ਉਹਨਾਂ ਦੀ ਕੌਨਫੀਡੈਂਸ ਬਿਲਡਿੰਗ, ਪੁਲਿਸ ਦੇ ਨਾਲ ਜਿਹੜਾ ਗੈਪ ਹੈਗਾ ਉਹਨੂੰ ਕਮ ਕਰਨਾ। ਜਿਵੇਂ ਤੁਸੀਂ ਕਿਹਾ ਕਿ ਇਨਫੋਰਮੇਸ਼ਨ ਪਹੁੰਚਦੀ ਨਹੀਂ ਹੈ, ਉਹ ਉਹਨਾਂ ਨੂੰ ਥੋੜ੍ਹਾ ਜਿਹਾ ਮੋਟੀਵੇਟ ਕਰਨਾ, ਇਨਫੋਰਮੇਸ਼ਨ ਪੁਲਿਸ ਨੂੰ ਬੜੇ ਫਰੈਂਡਲੀ ਵੇ ਨਾਲ ਪਹੁੰਚਾ ਸਕਣ। ਉਹਨਾਂ ਨੂੰ ਅਸ਼ੋਰ ਕੀਤਾ ਗਿਆ ਹੈਗਾ ਕਿ ਤੁਹਾਡਾ ਨਾਮ, ਡਿਟੇਲ ਸੀਕ੍ਰੇਟ ਰੱਖੀਆਂ ਜਾਣਗੀਆਂ। ਪਲੱਸ ਜਿਹੜੇ ਬੱਚੇ ਨਸ਼ੇ ਦੇ ਆਦੀ ਹੋ ਗਏ ਬਟ ਵੇਚਦੇ ਨਹੀਂ ਹੈਗੇ, ਉਹਨਾਂ ਨੂੰ ਮੋਟੀਵੇਟ ਕਰਕੇ ਨਸ਼ਾ ਛੁਡਾਓ ਕੇਂਦਰਾਂ 'ਚ ਭਰਤੀ ਕਰਾਉਣਾ, ਜਾਂ ਜਿਹੜਾ ਸਰਕਾਰੀ ਓਟ ਸੈਂਟਰ ਹੈਗਾ ਜਿੱਥੋਂ ਸਰਕਾਰੀ ਦਵਾਈ ਮਿਲਦੀ ਹੈਗੀ, ਉੱਥੇ ਉਹਨੂੰ ਰਜਿਸਟਰ ਕਰਾ ਕੇ ਉੱਥੋਂ ਦੀ ਦਵਾਈ ਉਹਨੂੰ ਚਾਲੂ ਕਰਵਾਉਣੀ। ਤੇ ਤੀਸਰਾ ਜਿਹੜਾ ਹੈਗਾ, ਜਿਹੜੀ ਉਹਨਾਂ ਦੀ ਇਨਫੋਰਮੇਸ਼ਨ ਹੈਗੀ ਉਹਦੇ ਆਧਾਰ ਤੇ ਐਨਫੋਰਸਮੈਂਟ ਕਾਰਵਾਈ, ਉਹ ਬੰਦੇ ਫੜ ਕੇ ਉਹਨਾਂ ਨੂੰ ਕਾਨੂੰਨ ਮੁਤਾਬਿਕ ਸਜ਼ਾ ਦਿਲਵਾਉਣਾ, ਜਿਹੜੀ ਸਾਡੀ ਕਾਰਵਾਈ ਚੱਲ ਰਹੀ ਹੈਗੀ। ਵਿਲੇਜ ਡਿਫੈਂਸ ਕਮੇਟੀਜ਼ ਦੇ ਨਾਲ ਸਾਡੀ ਕਾਫੀਆਂ ਮੀਟਿੰਗਾਂ ਹੋ ਚੁੱਕੀਆਂ ਹੈਗੀਆਂ।
ਜਿਹੜਾ ਫੀਡਬੈਕ ਅਸੀਂ ਲੈ ਰਹੇ ਹੈਗੇ, ਕੁਝ ਕੁਝ ਜਿਹੜੇ ਕਰਾਊਡਡ ਮੁਹੱਲੇ ਜਿੱਦਾਂ ਹੈਗੇ ਉੱਥੋਂ, ਉਹਨਾਂ ਤੋਂ ਇਲਾਵਾ ਬਾਕੀ ਸਾਰੇ ਜਿਹੜਾ ਆਪਣਾ ਰੂਰਲ ਏਰੀਆ ਹੈਗਾ, ਉਸ ਤੇ ਬਹੁਤ ਜ਼ਿਆਦਾ ਜਿਹੜਾ ਆਪਣਾ ਕੰਟਰੋਲ ਨਸ਼ੇ ਤੇ ਹੋ ਗਿਆ ਹੈਗਾ। ਕੁਝ ਕੁਝ ਥਾਵਾਂ ਤੇ ਤਾਂ ਬੰਦੇ ਜਿਹੜੇ ਹੈਗੇ ਉਹ ਬਿਲਕੁਲ ਜ਼ੀਰੋ ਕਰਕੇ ਤੇ ਬਾਹਰ ਚਲੇ ਗਏ ਹੈਗੇ, ਜਾਂ ਜਿਹੜੇ ਆਪਣੇ ਟਾਰਗੇਟਡ ਬੰਦੇ ਹੈਗੇ ਉਹ ਜ਼ਿਲ੍ਹਾ ਛੱਡ ਕੇ ਬਾਹਰ ਭੱਜ ਗਏ ਹੈਗੇ। ਕੁਝ ਥਾਵਾਂ ਤੇ ਇੱਕ ਦੋ ਬੰਦੇ ਰਹਿ ਗਏ ਜਿਹੜੇ ਉਹਨਾਂ ਨੂੰ ਅਸੀਂ ਟਾਰਗੇਟ ਕਰ ਰਹੇ ਹਾਂ। ਤੇ ਕੁਝ ਜਿਹੜੇ ਕਰਾਊਡਡ ਮੁਹੱਲੇ ਜਿੱਦਾਂ ਸ਼ਹਿਰ 'ਚ ਕੁਝ ਹੈਗੇ ਆ, ਉਹ ਕੋਈ ਬਚਿਆ ਖੁਚਿਆ ਕਿੱਧਰ ਹੈਗਾ ਤੇ ਉਹ ਇਨਫੋਰਮੇਸ਼ਨ ਬੇਸਿਸ ਤੇ ਤੁਹਾਡੇ ਸਹਿਯੋਗ ਨਾਲ, ਲੋਕਾਂ ਦੇ ਸਹਿਯੋਗ ਨਾਲ ਅਸੀਂ ਫੜ ਕੇ ਤੇ ਅੰਦਰ ਕਰਕੇ ਤੇ ਸਾਰਾ ਨਸ਼ਾ ਜਿਹੜਾ ਹੈਗਾ ਉਹ ਖਤਮ ਕਰਨ ਵਾਸਤੇ ਅਸੀਂ ਕਮਿਟਡ। Thank you.